ਆ ਜਾ ਉਸਤਾਦ, ਸਤਿ ਸ਼੍ਰੀ ਅਕਾਲ।
ਪਹਿਲਾਂ ਬਾਈ ਲਈ ਤਾੜੀਆਂ ਮਾਰੋ ਯਾਰ, ਤੇ ਬਾਈ ਨੂੰ ਬੜੀਆਂ ਬੜੀਆਂ ਮੁਬਾਰਕਾਂ ਯਾਰ, ਬਾਈ ਦਾ ਘਰ ਪੈ ਜਾਂਦੇ ਆ, ਬਾਈ ਦੇ ਚੜਾਈ। ਬੜੀ ਮਿਹਰਬਾਨੀ ਭਾਜੀ। ਪਿਛਲੀ ਵਾਰੀ ਜੀ ਖਾਨ ਬਾਈ ਨਾਲ ਗਾਇਆ ਸੀ, ਉਦੋਂ ਵੀ ਬੜੀ ਸਪੋਰਟ ਦਿੱਤੀ ਸਾਰਿਆਂ ਨੇ, ਉਦੋਂ ਵੀ ਬੜਾ ਪਿਆਰ ਮਿਲਿਆ। ਸੋ ਬਾਈ ਨੇ ਫੇਰ ਮੌਕਾ ਦਿੱਤਾ, ਬਾਈ ਦਾ ਤਹਿ ਦਿਲੋਂ ਧੰਨਵਾਦ ਯਾਰ। ਤੇ ਗਾਣਾ ਹੈਗਾ ਸਿਮਰ ਸੰਧੂ ਬਾਈ ਦਾ, ਇੱਕ ਸਿਮਰ ਸੰਧੂ ਬਾਈ ਦੀ ਤਾੜੀ ਮਾਰ ਦਿਓ ਯਾਰ। ਅੱਛਾ, ਗਾਣਾ ਚੌਥਾ ਰੱਖਿਓ ਬਾਈ ਜੀ। ਹਲੇ ਅੱਗੇ ਬਾਈ ਜੀ, ਜੀ ਖਾਨ ਬਾਈ ਨਾਲ ਗਾਇਆ ਸੀ ਤੇ ਮਿਲੀਅਨ ਚ ਵੀਡੀਓ ਗਈਆਂ, ਬੜੀ ਸਪੋਰਟ ਮਿਲੀ ਹੈ, ਬੜਾ ਪਿਆਰ ਮਿਲਿਆ। ਫਿਰ ਇਦਾਂ ਹੀ ਸਪੋਰਟ ਕਰਿਓ ਛੋਟੇ ਭਰਾ ਨੂੰ। ਸੁਣ ਕੇ ਜੀ।
ਉਹ ਸਾਡੇ ਨਾਲ ਵੈਰ ਨੇ ਤੂੰ ਖੇਡ ਗਈ ਚਲਾਕੀਆਂ, ਉਹ ਦੁੱਧ ਗੈਰਾਂ ਨੂੰ ਪਿਆਵੇਂ ਅੱਜ ਕੱਲ ਪਾ ਕੇ ਲਾਚੀਆਂ। ਉਹ ਸਾਡੇ ਨਾਲ ਵੈਰ ਨੇ ਤੂੰ ਖੇਡ ਗਈ ਚਲਾਕੀਆਂ, ਦੁੱਧ ਗੈਰਾਂ ਨੂੰ ਪਿਆਵੇਂ ਅੱਜ ਕੱਲ ਪਾ ਕੇ ਲਾਚੀਆਂ। ਸਾਡੇ ਦਿਲ ਵਿੱਚ ਨੀ ਤੂੰ ਵਾਸ ਕਰਕੇ, ਸਾਡੇ ਦਿਲ ਵਿੱਚ ਨੀ ਤੂੰ ਵਾਸ ਕਰਕੇ, ਏਦਾਂ ਸਾਰਾ ਹੀ ਨਿਚੋੜ ਦਿੱਤਾ ਖੂਨ ਵੈਰ ਨੇ। ਓ ਯਾਰ ਥਾਣਿਆਂ ਚ ਰੋਲਤਾ ਫਕੀਰਾਂ ਵਰਗਾ ਨੀ, ਹੁਣ ਫਿਰਦੀਆਂ ਲੱਭਦੀ ਸਕੂਨ ਵੈਰ ਨੇ। ਓ ਯਾਰ ਥਾਣਿਆਂ ਚ ਰੋਲਤਾ ਫਕੀਰਾਂ ਵਰਗਾ ਨੀ, ਹੁਣ ਫਿਰਦੀਆਂ ਲੱਭਦੀ ਸਕੂਨ ਵੈਰ ਨੇ।
ਅੱਛਾ, ਫਿਰ ਮਾੜੀ ਕਰਕੇ ਨਾ।
ਉਹ ਤੇਰੀ ਮਾੜੀ ਸੋਚ ਨੇ ਲਵਾਤੀ ਮੇਰੀ ਬੈਠੀ ਉਂਝ ਹਾਰਦਾ ਨਾ ਕਦੇ ਮੈਂ ਜਹਾਨ ਤੋਂ। ਉਹ ਜਗ੍ਹਾ ਜਗ੍ਹਾ ਉੱਤੇ ਮੈਨੂੰ ਕੀਤਾ ਬਦਨਾਮ, ਤੈਨੂੰ ਰੱਖਿਆ ਪਿਆਰੀ ਸੀ ਮੈਂ ਜਾਨ ਤੋਂ। ਓਏ ਅਸੀਂ ਤੇਰੇ ਪੈਰਾਂ ਥੱਲੇ ਤਲੀਆਂ ਵਿਛਾਈਆਂ, ਅਸੀਂ ਤੇਰੇ ਪੈਰਾਂ ਥੱਲੇ ਤਲੀਆਂ ਵਿਛਾਈਆਂ, ਸਾਡੇ ਜ਼ਖਮਾਂ ਤੇ ਭੋਗ ਗਈ ਤੂੰ ਲੂਣ ਵੈਰ ਨੇ। ਓ ਯਾਰ ਥਾਣਿਆਂ ਚ ਰੋਲਤਾ ਫਕੀਰਾਂ ਵਰਗਾ ਨੀ, ਹੁਣ ਫਿਰਦੀਆਂ ਲੱਭਦੀ ਸਕੂਨ ਵੈਰ ਨੇ। ਓ ਯਾਰ ਥਾਣਿਆਂ ਚ ਰੋਲਤਾ ਫਕੀਰਾਂ ਵਰਗਾ ਨੀ, ਹੁਣ ਫਿਰਦੀਆਂ ਲੱਭਦੀ ਸਕੂਨ ਵੈਰ ਨੇ।
ਅੱਛਾ, ਬਾਈ ਦਾ ਨਾਮ ਲਾਸਟ ਟੱਪਾ ਇੱਕ।
ਓਏ ਅਕਬਰਪੁਰੀਏ ਦਾ ਚੇਤਾ ਉਦੋਂ ਤੈਨੂੰ ਆਉਣਾ, ਜਦੋਂ ਨਵਿਆਂ ਤੋਂ ਵੱਜਣੀਆਂ ਠੋਕਰਾਂ। ਓ ਜਿੱਥੇ ਦਿਲ ਕਰਦਾ ਤੂੰ ਲੁੱਟ ਲੈ ਨਜ਼ਾਰੇ, ਹੁਣ ਸਿਮਰ ਸੰਧੂ ਨਾ ਤੈਨੂੰ ਰੋਕਣਾ। ਕੋਈ ਆਵੇ ਕੋਈ ਜਾਵੇ ਹੁਣ ਫਰਕ ਨਹੀਂ ਪੈਂਦਾ, ਕੋਈ ਆਵੇ ਕੋਈ ਜਾਵੇ ਹੁਣ ਫਰਕ ਨਹੀਂ ਪੈਂਦਾ, ਸਾਡੀ ਹੋ ਗਈ ਆ ਫਕੀਰਾਂ ਜਿਹੀ ਜੂਨ ਵੈਰ ਨੇ।
ਓ ਯਾਰ ਥਾਣਿਆਂ 'ਚ ਰੋਲਤਾ ਫਕੀਰਾਂ ਵਰਗਾ ਨੀ, ਹੁਣ ਫਿਰਦੀਆਂ ਲੱਭਦੀ ਸਕੂਨ ਵੈਰ ਨੇ।
ਜੇ ਵਧੀਆ ਲੱਗਾ ਮੇਰੇ ਭਰਾ ਤਾੜੀ ਮਾਰ ਦਿਓ। ਸਿਮਰ ਸੰਦੀਪ ਬਾਈ ਤੋਂ ਲਿਖਾਇਆ ਸੀ। ਬੜੀ ਮਿਹਰਬਾਨੀ ਭਾਜੀ, ਧੰਨਵਾਦ ਜੀ। ਸੋ ਜੇ ਆਪਣੇ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ ਆਜ਼ਾਦ ਬਰਨਾਲਾ। ਸੋ ਜੇ ਵਧੀਆ ਲੱਗਾ ਤੇ ਜਾ ਕੇ ਮੇਰੇ ਭਰਾ ਜਰੂਰ ਸਪੋਰਟ ਕਰਿਓ ਤੇ ਛੋਟੇ ਭਰਾ ਦਾ ਮਾਣ ਕਰਿਓ। ਬਾਕੀ ਸਾਰਿਆਂ ਨੂੰ ਲਵ you, ਇੰਨਾ ਪਿਆਰ ਕਰਦੇ ਜੋ, ਅਜੇ ਕੁਝ ਨਾਮ ਹੀ ਨਹੀਂ ਹੈਗਾ ਇੰਨਾ, ਫਿਰ ਵੀ ਪਿਆਰ ਕਰਦੇ ਜੇ। ਬੜੀ ਬੜੀ ਮਿਹਰਬਾਨੀ, ਧੰਨਵਾਦ ਜੀ।
ਤਾੜੀ ਮਾਰ ਦਿਓ ਜੀ ਮੁੰਡੇ ਲਈ ਵਧੀਆ, ਤੇ ਮਾਰ ਦਿਓ ਤਾੜੀ ਇੱਕ ਵਾਰੀ। ਲੋ ਜੀ ਫਿਰ ਤਾਂ ਬਾਈ ਸੱਬਾ, ਕਿਉਂਕਿ ਸਾਡਾ 4:50 ਤੱਕ ਦਾ ਟਾਈਮ ਉੱਤੇ ਬਾਈ ਮਨੀ ਲੌਂਗੀਆ ਜੀ 3:50, ਠੀਕ ਹੈ, ਯਾਦ ਹੈ ਭਰਾ। ਲੋ ਜੀ ਬਾਈ ਸੱਬਾ।